ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦਮਨਵੀਰ ਸਿੰਘ ਸੋਬਤੀ ਦੀ ਮੋਹਾਲੀ ਕੋਰਟ ਦੇ ਵਿੱਚ ਪਟੀਸ਼ਨ ਉਹਨਾਂ ਵੱਲੋਂ ਪਾਈ ਗਈ ਹੈ। ਮੀਡੀਆ ਨੂੰ ਕੇਸ ਕਵਰ ਕਰਨ ਦੀ ਇਜਾਜ਼ਤ ਦੇਣ ਦੀ ਮੰਗ ਕੀਤੀ ਗਈ ਹੈ ਕੋਰਟ ਦੇ ਕੋਲ। ਕੇਸ ਦੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਇਹ ਮੰਗ ਕੋਰਟ ਦੇ ਵਿੱਚ ਅਰਜ਼ੀ ਦਾਖਲ ਕਰਕੇ ਚੁੱਕੀ ਗਈ ਹੈ। ਪੰਜਾਬ ਤੇ ਪੰਜਾਬੀ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਸੱਚਾਈ ਕੀ ਹੈ। ਸਰਕਾਰ ਨੇ 16 ਪੇਜਾਂ ਦਾ ਜਵਾਬ ਦਿੱਤਾ ਹੈ। 13.5 ਪੇਜਾਂ ਦੇ ਵਿੱਚ ਮਜੀਠੀਆ ਦੀ ਮੁੱਛਾਂ ਦੇ ਨਾਲ ਧਮਕਾਉਣ ਦਾ ਹੀ ਜ਼ਿਕਰ ਕੀਤਾ ਗਿਆ। ਇੱਕ ਵੀ ਦਸਤਾਵੇਜ਼ ਆਮਦਨ ਤੋਂ ਵੱਧ ਜਾਇਦਾਦ ਦਾ ਨਹੀਂ ਲਾਇਆ ਗਿਆ, ਇਹ ਕਹਿੰਦੇ ਨਜ਼ਰ ਆਏ ਦਮਨਵੀਰ ਸਿੰਘ ਸੋਬਤੀ। ਜੀ ਹਾਂ, ਬਿਕਰਮ ਸਿੰਘ ਮਜੀਠੀਆ ਦੀ ਲੀਗਲ ਟੀਮ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ। ਵੇਰਵੇ ਉਹਨਾਂ ਨੇ ਸਾਂਝੇ ਕੀਤੇ। ਸਰਕਾਰ ਦੇ 16 ਪੇਜਾਂ ਦੇ ਵਿੱਚ ਆਖਰਕਾਰ ਕੀ ਕੁਝ ਹੈ। 13.5 ਪੇਜਾਂ 'ਚ ਮਜੀਠੀਆ ਦੀ ਮੁੱਛਾਂ ਦੇ ਨਾਲ ਧਮਕਾਉਣ ਦਾ ਜ਼ਿਕਰ ਕੀਤਾ ਗਿਆ ਤੇ ਇੱਕ ਪਾਸੇ ਵੀ ਕੋਈ ਵੀ ਇੱਕ ਦਸਤਾਵੇਜ਼ ਦੇ ਵਿੱਚ ਵੀ ਆਮਦਨ ਤੋਂ ਵੱਧ ਜਾਇਦਾਦ ਦਾ ਜ਼ਿਕਰ ਨਹੀਂ ਕੀਤਾ ਗਿਆ, ਇਹ ਟਿੱਪਣੀ ਕਰਦੇ ਨਜ਼ਰ ਆਏ ਬਿਕਰਮ ਸਿੰਘ ਮਜੀਠੀਆ ਦੇ ਵਕੀਲ।
ਅੱਜ ਅਸੀਂ ਆਨਰੇਬਲ ਸਪੈਸ਼ਲ ਕੋਰਟ ਮੋਹਾਲੀ ਵਿੱਚ ਦਰਖਾਸਤ ਦਿੱਤੀ ਹੈ ਕਿ ਇਸ ਕੇਸ ਦੀਆਂ ਜਿਹੜੀ ਪ੍ਰੋਸੀਡਿੰਗਸ ਨੇ, ਉਹ ਇਨ ਕੈਮਰਾ ਨਹੀਂ ਹੋਣੀ ਚਾਹੀਦੀਆਂ, ਪਰ ਸਾਰੇ ਮੀਡੀਆ ਪਰਸਨਲ ਦੇ ਸਾਹਮਣੇ ਹੋਣੀ ਚਾਹੀਦੀਆਂ ਤੇ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਕਿਉਂਕਿ ਇਸ ਕੇਸ ਨੇ ਬਹੁਤ ਪਬਲਿਕ ਇੰਪੋਰਟੈਂਸ ਗੇਨ ਕੀਤੀ ਹੈ। ਪੰਜਾਬ ਜਾਣਨਾ ਚਾਹੁੰਦਾ ਹੈ, ਪੰਜਾਬੀ ਆਲ ਓਵਰ ਦਾ ਵਰਲਡ ਜਾਣਨਾ ਚਾਹੁੰਦੇ ਨੇ ਕਿ ਸੱਚਾਈ ਕੀ ਹੈ। ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਐਨਡੀਪੀਐਸ ਕੇਸ ਨਹੀਂ ਹੈ, ਇਹਦੇ ਵਿੱਚ ਕੋਈ 1000 ਏਕੜ ਜ਼ਮੀਨ ਨਹੀਂ ਮਿਲੀ, ਕੋਈ 29 ਮੋਬਾਈਲ ਨਹੀਂ ਮਿਲੇ, ਕੋਈ 540 ਕਰੋੜ ਰੁਪਏ ਹੈ ਨਹੀਂ। ਤੇ ਜੋ ਸਪੈਸ਼ਲ ਪਬਲਿਕ ਪ੍ਰੋਸੀਕਿਊਟਰਸ ਨੇ, ਉਹ ਬੈਂਚ ਡਾਹ ਕੇ ਬਾਹਰ ਲੋਕਾਂ ਸਾਹਮਣੇ ਝੂਠ ਬੋਲਦੇ ਨੇ ਔਰ ਇੱਥੇ ਜਿਹੜੀ ਸਾਡੀ ਐਪਲੀਕੇਸ਼ਨ ਹੈ, ਉਹ ਅਪੋਜ਼ ਕਰ ਰਹੇ ਹੈ। ਪਹਿਲੀ ਵਾਰ ਇਦਾਂ ਹੋਇਆ ਕਿ ਕਿਸੇ ਡਿਫੈਂਸ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਕਿ ਜਿਹੜੀ ਸਾਰੀ ਪ੍ਰੋਸੀਡਿੰਗ ਉਹ ਜਨਤਕ ਕਰੋ। ਇਹ ਕੂੜ ਪ੍ਰਚਾਰ ਕਰਨਾ ਬੰਦ ਕਰੋ, ਨਾ ਤੁਹਾਡੀ ਨਾ ਸਾਡੀ। ਜੋ ਕੋਰਟ 'ਚ ਹੋ ਰਹੀ ਹੈ, ਜੋ ਗੱਲਾਂ ਹੋ ਰਹੀਆਂ ਨੇ, ਜੋ ਸੱਚਾਈ ਹੈ, ਉਹ ਲੋਕਾਂ ਸਾਹਮਣੇ ਪੇਸ਼ ਹੋਣੀ ਚਾਹੀਦੀ ਹੈ। ਸਰਕਾਰ ਨੇ 16 ਪੇਜਾਂ ਦਾ ਜਵਾਬ ਦਿੱਤਾ ਹੈ, ਜਿਹਦੇ ਵਿੱਚ 13.5 ਪੇਜ ਸਿਰਫ ਇਸ ਕਰਕੇ ਹੈ ਕਿ ਬਿਕਰਮ ਸਿੰਘ ਮਜੀਠੀਆ ਸਾਨੂੰ ਡਰਾਉਂਦਾ ਧਮਕਾਉਂਦਾ ਹੈ, ਮੁੱਛਾਂ ਤਾਂਹ ਰੱਖਦਾ ਹੈ ਤੇ ਪੱਟਾਂ ਨੂੰ ਥਾਪੀ ਦਿੰਦਾ ਹੈ। ਇਹ ਵੀਡੀਓਜ਼ ਨੇ। ਪੀਸੀ ਐਕਟ ਦਾ ਕੋਈ ਜ਼ਿਕਰ ਨਹੀਂ ਹੈ, ਐਨਡੀਪੀਐਸ ਦੀ ਧਾਰਾਵਾਂ ਦਾ ਕੋਈ ਜ਼ਿਕਰ ਨਹੀਂ ਹੈ। ਇਹ ਕਹਿੰਦੇ ਜੀ ਬਾਹਰ ਆ ਗਿਆ, ਸਾਨੂੰ ਡਰਾਏਗਾ ਧਮਕਾਏਗਾ। ਇਹ ਉਹ ਲਾਅ ਅਬਾਈਡਿੰਗ ਸਿਟੀਜ਼ਨ ਹੈ। ਤੁਸੀਂ ਆਪ ਦੇ ਜਿਹੜੀਆਂ ਤੁਸੀਂ ਗਲਤ ਫੈਸਲੇ ਕੀਤੇ ਹੈ, ਜਿਹੜੀ ਤੁਹਾਡੀ ਆਪ ਦੀਆਂ ਕਰਤੂਤਾਂ ਨੇ, ਤੁਸੀਂ ਉਹਦਾ ਕਰਕੇ ਡਰਦੇ ਹੋ ਕਿ ਤੁਹਾਡਾ ਪਰਦਾ ਫਾਸ਼ ਹੋ ਜਾਏਗਾ। ਇੱਕ ਵੀ ਡਾਕੂਮੈਂਟ ਉਹਨਾਂ ਨੇ ਰਿਪਲਾਈ ਵਿੱਚ ਨਹੀਂ ਲਾਇਆ, ਇੱਕ ਵੀ ਡਾਕੂਮੈਂਟ ਨਹੀਂ ਦਿਖਾਇਆ ਕਿ ਜਿੱਥੇ ਕਿਵੇਂ ਉਹ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਹੈ ਜਾਂ ਕਿਵੇਂ ਐਨਡੀਪੀਐਸ ਦਾ ਕੇਸ ਹੈ।